ਕਿਸੇ ਟਾਈਮ ਭੁੱਖ ਤੇ ਵੀ ਸਹਿਣੀ ਪੈਂਦੀ ਮਾੜੀ ਮੋਟੀ। ਅੱਛਾ। ਜਦੋਂ ਟਾਈਮ ਪਿਲਸਣ ਅਗਾਂਹ ਪਛਾਂਹ ਮਿਲਦੀ ਆ ਤੇ ਉਦੋਂ ਕੱਟਣਾ ਵੀ ਪੈਂਦਾ ਥੋੜ੍ਹਾ ਬਹੁਤਾ।
ਅੱਛਾ ਜੀ। ਅੱਛਾ ਜੀ।
ਕਿਸੇ ਕੋਲ ਮੰਗਿਆ ਚੌਲ ਤੇ ਦਊਗਾ ਨਾ ਕੋਈ।
ਹਾਂ।
ਭਈ ਇੱਕ ਡੰਗ ਪਿਆ ਲੈ, ਧਰ ਲੈ।
ਤੇ ਕੀ ਹਾਲਾਤ ਇੱਥੇ ਫਿਰ ਰੋਟੀ, ਮੀਂਹ ਕਣੀ ਦੇ ਵਿੱਚ ਫਿਰ ਕਿੱਦਾਂ ਇੱਥੇ ਗੁਜ਼ਾਰਾ ਹੁੰਦਾ?
ਬੁਰਾ ਹਾਲ।
ਗਰਮੀ ਸਿਆਲ ਦੇ ਵਿੱਚ?
ਬੁਰਾ ਹਾਲ ਈ।
ਅੱਛਾ।
ਬੁਰਾ ਹਾਲ।
ਫਿਰ ਇਹਨਾਂ ਨੂੰ ਕਿਵੇਂ ਸਾਂਭਦੇ ਤੁਸੀਂ?
ਇਹਨੂੰ ਬਾਕੀ ਭੁੱਖੀ ਮਰ ਗਏ।
ਇੱਥੇ ਤੇ ਪੱਖਾ ਨਹੀਂ, ਬਿਜਲੀ ਨਹੀਂ ਹੈਗੀ।
ਨਹੀਂ, ਨਹੀਂ, ਐਦਾਂ ਹੀ ਝੱਲ ਝੁੱਲ ਕੇ। ਨੌਕਰੀ ਨਹੀਂ ਗੀ। ਹਾਂ। ਨੌਕਰੀ ਨਹੀਂ ਉਹਨਾਂ ਦੀ।
ਕਿੰਨੇ ਬੱਚੇ ਆ?
ਦੋ ਹੀ ਆ, ਤੇ ਇੱਕ ਦਾ ਸਾਹ ਰੁਕਦਾ। ਹਾਂ। ਇੱਕ ਉਹ ਸਮੇਂ ਤੇ ਢਿੱਲਾ ਮੱਠਾ ਹੋ ਜਾਂਦਾ ਵਿੱਚ ਬਾਹਰ। ਵੀ ਅਸੀਂ ਸੋਚਦੇ ਆਂ ਵੀ ਅਸੀਂ ਮਜ਼੍ਹਬੀ ਸਿੱਖ ਵਾਂ ਨਾ। ਹਾਂ। ਨੌਕਰੀ ਨਾਕਰੀ ਸੀ, ਮੇਰੇ ਪਿਓ ਦੀ ਫੌਜੀ ਸੀ। ਹਾਂ। ਤੇ ਉਸ ਸਮੇਂ ਤੇ ਲਿਆ ਤੇ ਬੰਗਾਲ 'ਚ ਬੜਾ ਆਰਾਮ। ਹਾਂ। ਤੇ ਬਾਕੀ ਹੁਣ ਬੁਢਾਪੇ 'ਚ ਆਪੋ ਆਪਣੀ ਕਿਸਮਤ। ਤੇ ਹੁਣ ਇਹਦੇ ਨਾਲ ਤੇ ਮੈਂ ਕੱਟਣੀ ਕੱਟਣੀ। ਜੀ। ਭਾਵੇਂ ਕਿੱਦਾਂ ਹੀ ਕੱਟਾਂ। ਜੀ। ਆਹ ਗੱਲ ਕਿਉਂਕਿ ਪਿਓ ਦਾ ਸੇਠ ਵਾ ਇਹ। ਜੀ। ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਵਿਆਹ ਕੀਤਾ, ਸਾਰਾ ਕੁਛ ਕਰਇਆ, ਪਿਓ ਨੇ ਸਮਝ ਤੇ ਵਿਆਹ ਕਰਿਆ ਸੋਹਣੇ। ਜੀ। ਤੇ ਹੁਣ ਸਮਝ ਤੇ ਇਹਦੇ ਨਾਲ ਤੇ ਕੱਟਣੀ ਕੱਟਣੀ ਆ, ਭਾਵੇਂ ਦੁੱਖ ਹੋਵੇ ਸੁੱਖ ਹੋਵੇ।
ਬਾਥਰੂਮ।
ਲੈਟਰਿਨ।
ਅੱਛਾ ਜੀ।
ਤੇ ਕੁਆਟਰ ਦੋ ਹੋਣੇ ਚਾਹੀਦੇ।
ਅੱਛਾ ਜੀ।
ਹਾਂ।
ਬਸ।
ਬਸ ਹੋਰ ਨਹੀਂ ਕੁਛ ਮੰਗਦੇ ਪੁੱਤ।
ਮੇਰੇ ਕੋਲ ਕੱਲੇ ਕੋਲ ਪੈਸੇ ਹੁੰਦੇ, ਮੈਂ ਕੱਲਾ ਕਰ ਦਿੰਦਾ।
ਹਾਂ, ਇਹੋ ਹੀ ਸੋਚਣ ਡਿਆ।
ਪਰ ਮੇਰੇ ਕੋਲ ਕੱਲੇ ਕੋਲ ਪੈਸੇ ਨਹੀਂ ਹੈਗੇ।
ਨਾ ਪੁੱਤ, ਏਦਾਂ ਨਹੀਂ ਕਰਨਾ। ਜੀ। ਇਹ ਪੋਤੀ ਆ ਮੇਰਾ, ਅੱਛਾ। ਤੁਸੀਂ ਆਏ ਹੀ।
ਨਹੀਂ, ਨਹੀਂ, ਤੁਸੀਂ ਇਹਨਾਂ ਦੇ ਗੁਆਂਢ ਰਹਿੰਦੇ ਹੋ?
ਇੱਥੇ ਰਹਿੰਦਾ ਸੀ ਮੈਂ ਕਿਰਾਏ ਦੇ ਪਿੱਛੇ, ਅੱਜ ਤੋਂ 3, 3.5, 4 ਸਾਲ ਪਹਿਲਾਂ।
ਅੱਛਾ ਜੀ।
ਇਹ ਉਦੋਂ ਦੇ ਲਾ ਕੇ ਬੈਠੇ ਟੈਂਟ।
ਅੱਛਾ ਜੀ।
ਦਾਨੀ ਸੱਜਣਾਂ ਨੂੰ ਉਹ ਕਹਿਣਾ ਚਾਹੁੰਦਾ, ਇਹਨਾਂ ਦਾ ਵਿਚਾਰਿਆਂ ਦਾ ਕੁਛ ਸੋਚੋ। ਜੇ ਮੇਰੇ ਕੋਲ ਪੈਸੇ ਹੁੰਦੇ, ਮੈਂ ਕੱਲਾ ਕਰ ਦਿੰਦਾ, ਮੇਰੇ ਕੋਲ ਇੰਨੇ ਪੈਸੇ ਨਹੀਂ ਗੇ ਵੀ ਇੱਥੇ ਰਾਤ ਬਰਾਤੇ ਕੋਈ ਗੱਡੀ ਆਵੇ, ਜੀ। ਨੈਸ਼ਨਲ ਹਾਈਵੇ ਆ, ਜੀ। ਤੇ ਟਰੱਕ ਵੱਡੇ ਵੱਡੇ ਆਉਂਦੇ ਆ, ਜੀ। ਤੇ ਜੇ ਇਹਨਾਂ ਨੂੰ ਰਾਤ ਨੂੰ ਕੋਈ ਲੈ ਗਿਆ ਧੂ ਕੇ ਵਿਚਾਰਿਆਂ ਗਰੀਬਾਂ ਨੂੰ, ਜੀ। ਤੇ ਮੈਂ ਤੇ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਇੱਥੇ ਨਾ ਰਹੋ, ਵੀ ਤੇ ਜੇ ਇਸ ਤਰ੍ਹਾਂ ਹੋਇਆ, ਉਹ ਆਂਹਦੇ ਰੱਬ ਆ, ਮਾਰ ਲੂ, ਮਾਰ ਲੂ, ਜਿੰਦਾ ਅਸੀਂ ਤੇ ਅੱਜ ਵੀ ਮਰੇ, ਕੱਲ੍ਹ ਵੀ ਮਰੇ।
ਅਲਾਦੀਨਪੁਰ ਪਿੰਡ।
ਅਲਾਦੀਨਪੁਰ।
ਹਾਂਜੀ।
ਇਹ ਕੀ ਗੱਲਬਾਤ ਹੋਈ ਹੈ, ਸਾਰਾ ਦੱਸਿਓ।
ਇਹੋ ਹੀ ਵੀ ਰੋਜ਼ ਤੰਗ ਕਰਦੇ ਸੀ।
ਕੌਣ ਤੰਗ ਕਰਦਾ ਹੈ?
ਪੀ ਖਾ ਕੇ। ਤੇ ਅਸੀਂ ਹੁਣ ਉਹਨਾਂ ਨੂੰ ਨਹੀਂ ਨਾ ਤੰਗ ਕਰਨਾ ਚਾਹੁੰਦੇ ਆਂ, ਅਸੀਂ ਨਹੀਂ ਜਾਣਦੇ ਪਰ।
ਅੱਛਾ ਜੀ।
ਥੋੜ੍ਹੇ ਚ ਵੇਚ ਕੇ ਸੁੱਟ ਕੇ ਨਾ ਤੇ ਅਸੀਂ ਡੇਰੇ ਬਿਆਸ ਚਲੇ ਗਏ।
ਅੱਛਾ, ਡੇਰੇ ਬਿਆਸ।
ਹਾਂ।
ਜੀ।
ਚਲੇ ਗਏ ਤੇ ਉਹ ਉੱਥੇ ਹੈਗੇ ਜ਼ਿਮੀਂਦਾਰ ਰਹਿੰਦੇ।
ਜੀ।
ਉਹ ਕਹਿੰਦੇ ਵੀ ਹੁਣ ਤੇ ਅਲਾਦੀਨਪੁਰ ਨਾ ਇਹ ਬੜਾ ਜ਼ਿਲ੍ਹਾ ਬਣ ਗਿਆ ਵਾ, ਤੁਹਾਡਾ ਕੁਛ ਸੋਚਾਂਗੇ, ਤੁਸੀਂ ਸਾਨੂੰ ਵੋਟਾਂ ਪਾਇਓ। ਏਦਾਂ ਕਰਕੇ ਸਾਨੂੰ ਭੜਕਾ ਕੇ ਫੇਰ ਲੈ ਆਂਦਾ।
ਅੱਛਾ ਜੀ।
ਏਦਾਂ
ਜੀ। ਇੱਥੇ ਕਿਹੜੇ ਹਾਲਾਤਾਂ 'ਚ ਰਹਿ ਰਹੇ ਜੇ ਤੁਸੀਂ? ਝੋਪੜੀ ਲਾਈ ਆ ਸੜਕ ਦੇ ਉੱਤੇ, ਕਿਹੜੇ ਹਾਲਾਤਾਂ 'ਚ, ਕਿਉਂ ਲਾਈ ਆ, ਕੀ ਕਾਰਨ ਆ?
ਉਹ ਬੱਚਿਆਂ ਵਾਸਤੇ ਮੈਂ ਨਾ ਦੋ ਕੁ ਡੰਡੇ ਗਡਾ ਕੇ ਨਾ ਕਿਸੇ ਕੋਲ, ਤੇ ਉਹ ਕੁੜਕੁੜੇ ਜਿਹੇ ਲਾਉਣੀ ਹੁੰਦੀ ਆ। ਅੱਛਾ ਜੀ। ਆਹ ਜਿਹੜੇ ਬੱਚੇ ਖਾਂਦੇ ਆ।
ਅੱਛਾ ਜੀ।
ਤੇ ਉਹ ਤੁਹਾਡੇ ਵਰਗੇ ਨਾ ਜਵਾਨਾਂ ਨੇ ਨਾ ਅੱਡਾ ਬਣਾ ਦਿੱਤਾ।
ਅੱਛਾ ਜੀ।
ਉਹ ਕਹਿੰਦੇ ਕਿ ਜਦੋਂ ਬਣੂਗੀ ਆਹ ਸੜਕ, ਜੀ, ਤੇ ਉਦੋਂ ਤੁਹਾਨੂੰ ਕੁਛ ਬਣਾ ਕੇ ਦੇਣਗੇ ਈ। ਜੀ। ਓਨਾ ਚਿਰ ਤੁਸੀਂ ਕੋਈ
ਕੋਈ ਸਰਕਾਰੀ ਸਹੂਲਤ ਮਿਲਦੀ ਹੈ ਜਾਂ ਨਹੀਂ ਮਿਲਦੀ?
ਨਹੀਂ ਮਿਲਦੀ।
ਅੱਛਾ ਜੀ। ਨਹੀਂ। ਕਣਕ ਵਗੈਰਾ ਵੀ ਨਹੀਂ ਮਿਲਦੀ?
ਕੁਛ ਨਹੀਂ ਮਿਲਦਾ ਪੁੱਤ।
ਤੁਹਾਡਾ ਸਰਕਾਰੀ ਕੋਠਾ ਵੀ ਨਹੀਂ ਪਿਆ?
ਨਾ, ਸਰਕਾਰੀ ਨਹੀਂ ਪਿਆ, ਆਪਣੇ ਸੀ ਉਹ।
ਉਹ ਕਿੱਥੇ ਹੁਣ?
ਹੁਣ ਅਸੀਂ ਵੇਚ ਕੇ ਚਲੇ ਗਏ ਨਾ। ਅੱਛਾ। ਲੜਾਈਓਂ ਡਰਦੇ। ਅੱਛਾ। ਗੱਲ ਤੇ ਹਾਂ ਹੋਈ।
ਤੇ ਮਾਤਾ ਜੀ, ਕੋਈ ਆਇਆ ਨਹੀਂ ਤੁਹਾਨੂੰ ਇੱਥੋਂ ਲੈਣ ਵਾਸਤੇ? ਕਿਸੇ ਨੇ ਤੁਹਾਨੂੰ ਕਿਹਾ ਹੋਵੇ ਸਾਡੇ ਘਰ ਦੇ ਵਿੱਚ ਰਹੋ?
ਕਿਹਾ ਸੀ। ਹਾਂ। ਕਿਹਾ ਸੀ, ਅਸੀਂ ਸੋਚਦੇ ਆਂ ਵੀ ਅਸੀਂ ਮਜ਼੍ਹਬੀ ਸਿੱਖ ਵਾਂ ਨਾ। ਹਾਂ। ਨੌਕਰੀ ਨਾਕਰੀ ਸੀ, ਮੇਰੇ ਪਿਓ ਦੀ ਫੌਜੀ ਸੀ। ਹਾਂ। ਤੇ ਉਹ ਸਮਝ ਲਿਆ ਤੇ ਬੰਗਾਲ 'ਚ ਬੜਾ ਆਰਾਮ। ਹਾਂ। ਤੇ ਬਾਕੀ ਹੁਣ ਬੁਢਾਪੇ 'ਚ ਆਪੋ ਆਪਣੀ ਕਿਸਮਤ। ਜੀ। ਹਾਂ ਗੱਲ। ਤੇ ਹੁਣ ਇਹਦੇ ਨਾਲ ਤੇ ਮੈਂ ਕੱਟਣੀ ਕੱਟਣੀ। ਜੀ। ਭਾਵੇਂ ਕਿੱਦਾਂ ਈ ਕੱਟਾਂ। ਜੀ। ਆਹ ਗੱਲ, ਕਿਉਂਕਿ ਪਿਓ ਦਾ ਸੇੜ ਵਾ ਇਹ। ਜੀ। ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਵਿਆਹ ਕੀਤਾ, ਸਾਰਾ ਕੁਛ ਕਰਇਆ, ਪਿਓ ਨੇ ਸਮਝ ਕੇ ਵਿਆਹ ਕਰਿਆ ਸੋਹਣੇ ਤੇਰਾ। ਤੇ ਹੁਣ ਸਮਝ ਤੇ ਇਹਦੇ ਨਾਲ ਤੇ ਕੱਟਣੀ ਕੱਟਣੀ ਆ, ਭਾਵੇਂ ਦੁੱਖ ਹੋਵੇ ਸੁੱਖ ਹੋਵੇ। ਜੀ। ਉਹ ਵੀ ਫੁੱਲਾਂ ਵਰਗੂ ਮੰਨਣੀ, ਜੀ, ਰੱਬ ਦਾ। ਜੀ। ਔਰ ਜਦੋਂ ਡੇਰੇ ਵਾਲੇ ਇੱਧਰ ਜਾਂਦੇ, ਇੱਧਰ ਜਾਂਦੇ ਆ ਨਾ, ਹਾਂ, ਉਹਨਾਂ ਨੂੰ ਨਾ ਕਿਸੇ ਨੂੰ ਕਾਹਦਾ ਪਤਾ ਵਾ। ਜੀ। ਉਹ ਫਿਰ ਜਿਹਨੂੰ ਜੇ ਗੁਰੂ ਨਾਨਕ ਨੂੰ ਬੋਲਾਂਗੇ ਨਾ, ਜੀ, ਵੀ ਉਹਦਾ ਕੁੰਡਾ ਰੋਜ਼ ਖੜਕਾਵਾਂਗੇ, ਜੀ, ਤਾਂ ਜ਼ਰੂਰ ਉਹ ਫਿਰ ਸਮਝ ਸਹਾਇਤਾ ਕਰਦਾ ਕਿਸੇ ਚ ਵਸ ਕੇ।
ਇੱਥੇ ਬੈਠਿਆਂ ਫਿਰ ਕੋਈ 500, 1000 ਰੁਪਈਆ, 100 ਰੁਪਈਆ ਦੇ ਜਾਂਦਾ ਕਿ ਨਹੀਂ?
ਨਹੀਂ, ਨਹੀਂ।
ਹਾਂ, ਕੋਈ ਮਦਦ ਕਰ ਜਾਂਦਾ ਕਿ ਨਹੀਂ ਕਰਦਾ?
ਇੰਨਾ ਨਹੀਂ, ਨਾ, ਨਾ।
ਅੱਛਾ ਜੀ। ਤੇ ਫਿਰ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਮਾਤਾ ਜੀ?
ਕਿਸੇ ਟਾਈਮ ਭੁੱਖ ਤੇ ਵੀ ਸਹਿਣੀ ਪੈਂਦੀ ਮਾੜੀ ਮੋਟੀ। ਅੱਛਾ। ਜਦੋਂ ਟਾਈਮ ਪਿਲਸਣ ਅਗਾਂਹ ਪਛਾਂਹ ਮਿਲਦੀ ਆ ਤੇ ਉਦੋਂ ਕੱਟਣਾ ਵੀ ਪੈਂਦਾ ਥੋੜ੍ਹਾ ਬਹੁਤਾ।
ਅੱਛਾ ਜੀ। ਅੱਛਾ ਜੀ।
ਤੇ ਚੌਲ ਤੇ ਕਿਸੇ ਕੋਲ ਮੰਗਿਆ, ਚੌਲ ਤੇ ਦਊਗਾ ਨਾ ਕੋਈ। ਹਾਂ। ਭਈ ਇੱਕ ਡੰਗ ਪਿਆ ਲੈ, ਧਰ ਲਾ।
ਅੱਛਾ ਜੀ।
ਆਹ ਗੱਲ।
ਤੇ ਮੁੰਡੇ ਬੱਚੇ ਕੀ ਕਰਦੇ? ਉਹਨਾਂ ਨੇ ਨਹੀਂ ਸਾਂਭਿਆ ਤੁਹਾਨੂੰ ਬੱਚਿਆਂ ਨੇ?
ਨੌਕਰੀ ਨਹੀਂ ਗੀ। ਹਾਂ। ਨੌਕਰੀ ਨਹੀਂ ਉਹਨਾਂ ਦੀ।
ਕਿੰਨੇ ਬੱਚੇ ਆ?
ਦੋ ਈ ਆ, ਤੇ ਇੱਕ ਦਾ ਸਾਹ ਰੁਕਦਾ। ਹਾਂ। ਇੱਕ ਉਹ ਸਮੇਂ ਤੇ ਢਿੱਲਾ ਮੱਠਾ ਹੋ ਜਾਂਦਾ ਵਿੱਚ ਬਾਹਰ। ਇਹ ਦਰਾਣੀਆਂ ਜਠਾਣੀਆਂ ਨੇ ਨਾ ਘੋਲ ਘੋਲ ਕੇ ਕੁਛ ਖਵਾਇਆ ਇਹਨਾਂ ਨੂੰ। ਹਾਂ। ਤੇ ਕਦੀ ਕੰਮ ਮਿਲਦਾ, ਕਦੀ ਨਹੀਂ ਮਿਲਦਾ। ਹੁਣ ਕੰਮ ਇਹਦੇ ਤੇ ਮਿਲ ਜਾਣਾ, ਤੂੜੀ ਕੱਖ ਦਾ, ਸਾਰਿਆਂ ਚੀਜ਼ਾਂ ਦਾ, ਫੇਰ ਥੋੜ੍ਹਾ ਜਿਹਾ ਹੱਥ ਸੌਖਾ ਹੋ ਜੂ।
ਅੱਛਾ ਜੀ। ਹਾਂ। ਤੇ ਕੀ ਹਾਲਾਤ ਇੱਥੇ ਫਿਰ ਰੋਟੀ, ਮੀਂਹ ਕਣੀ ਦੇ ਵਿੱਚ ਫਿਰ ਕਿੱਦਾਂ ਇੱਥੇ ਗੁਜ਼ਾਰਾ ਹੁੰਦਾ?
ਬੁਰਾ ਹਾਲ।
ਗਰਮੀ ਸਿਆਲ ਦੇ ਵਿੱਚ?
ਬੁਰਾ ਹਾਲ ਈ।
ਅੱਛਾ।
ਹਾਂ।
ਬੁਰਾ ਹਾਲ
ਫਿਰ ਇਹਨਾਂ ਨੂੰ ਕਿਵੇਂ ਸਾਂਭਦੇ ਤੁਸੀਂ?
ਇਹਨੂੰ ਭੁੱਖੀ ਭੁੱਖੀ ਮਰ ਗਏ।
ਇੱਥੇ ਤੇ ਪੱਖਾ ਨਹੀਂ, ਬਿਜਲੀ ਨਹੀਂ ਹੈਗੀ।
ਨਹੀਂ, ਨਹੀਂ, ਐਦਾਂ ਹੀ ਝੱਲ ਝੁੱਲ ਕੇ।
ਪਾਣੀ ਕਿੱਥੋਂ ਲਿਆਉਂਦੇ ਫਿਰ?
ਪਾਣੀ ਉਹ ਟੂਟੀਆਂ ਤੋਂ।
ਹਾਂ। ਇੰਨੀ ਉਮਰ ਦੇ ਵਿੱਚ ਮਾਤਾ ਜੀ ਫਿਰ ਇੰਨਾ ਜਦੋਂ ਕੰਮ ਕਰਨਾ ਪੈਂਦਾ, ਫਿਰ ਦੁੱਖ ਤੇ ਹੁੰਦਾ ਹੋਣਾ ਮਨ ਨੂੰ।
ਨਹੀਂ, ਮੇਰਾ ਪੁੱਤ ਜਿਹੜਾ ਵਾ ਨਾ, ਇਹ ਵੀ ਲਿਆਉਂਦਾ ਵਾ ਪਾਣੀ।
ਅੱਛਾ।
ਆਖ ਦਿੰਦਾ, "ਮਾਤਾ, ਤੂੰ ਡਿੱਗ ਡੁੱਗ ਪਏਂਗੀ, ਤੂੰ ਨਹੀਂ ਲਿਆਉਣਾ।"
ਇਹ ਕੰਮ ਨਹੀਂ ਕਰਦੇ ਮਾਤਾ ਜੀ ਬੱਚੇ?
ਕੰਮ ਕਰਦੇ ਆ।
ਅੱਛਾ ਜੀ।
ਕਰਦੇ ਆ, ਕਈ ਦਿੰਦੇ ਨਹੀਂ ਪੈਸੇ ਛੇਤੀ।
ਅੱਛਾ ਜੀ।
ਉਹ ਆਖ ਦਿੰਦੇ ਆ, "ਅਜੇ ਕੰਮ ਨਹੀਂ ਚਾਲੂ।" ਅੱਛਾ। ਕਣਕ ਤੇ ਆ ਹੋ ਜਾਣਾ, ਕਿਸੇ ਨੇ ਤੂੜੀ ਸਟਾਉਣੀ, ਕਿਸੇ ਨੇ ਕੁਛ ਕਰਾਉਣਾ, ਕਿਸੇ ਨੇ ਕੁਛ, ਫੇਰ ਟਾਈਮ ਪਾਸ ਹੋ ਜਾਂਦਾ।
ਬਜ਼ੁਰਗ ਬਾਪੂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਪੂ ਜੀ, ਕੀ ਨਾਮ ਤੁਹਾਡਾ? ਕੀ ਹਾਲਾਤ ਨੇ? ਤੁਸੀਂ ਵੇਖ ਸਕਦੇ ਹੋ ਕਿ ਬਜ਼ੁਰਗ ਬਾਪੂ ਜਿਹੜੇ ਨੇ ਉਹ ਭਾਵੁਕ ਨੇ ਅਤੇ ਉਹਨਾਂ ਦੇ ਅੱਖਾਂ ਦੇ ਵਿੱਚ ਅੱਥਰੂ ਨੇ, ਕਿਉਂਕਿ ਸੱਟਾਂ ਵੀ ਲੱਗੀਆਂ ਨੇ ਅਤੇ ਰੋਡ ਤੇ ਰਹਿਣ ਦੇ ਲਈ ਮਜਬੂਰ ਜਿਹੜੇ ਹੋਏ ਨੇ ਉਹ ਇਸ ਦੇ ਲਈ।
ਕੁਆਟਰ ਬਣਾ ਦਿਓ।
ਅੱਛਾ ਜੀ।
ਕੁਆਟਰ ਬਣਾ ਦਿਓ।
ਬਾਪੂ ਜੀ, ਕਿਹੋ ਜਿਹੀ ਮਦਦ ਹੋਣੀ ਚਾਹੀਦੀ ਤੁਹਾਡੀ?
ਲੈਟਰਿੰਗ ਬਾਥਰੂਮ ਬਸ।
ਬਾਥਰੂਮ।
ਲੈਟਰਿੰਗ।
ਅੱਛਾ ਜੀ।
ਤੇ ਕੁਆਟਰ ਦੋ ਹੋਣੇ ਚਾਹੀਦੇ।
ਅੱਛਾ ਜੀ।
ਹਾਂ।
ਬਸ।
ਬਸ, ਹੋਰ ਨਹੀਂ ਕੁਛ ਮੰਗਦੇ ਪੁੱਤ।
ਅੱਛਾ ਜੀ। ਕੋਈ ਬਾਥਰੂਮ ਬਣ ਜੇ, ਕੋਈ ਕਮਰਾ ਬਣ ਜੇ।
ਹਾਂ।
ਜੀ।
ਲੈਟਰਿੰਗ ਲੂਟਰਿੰਗ।
ਜੀ। ਤਾਂ ਤੁਸੀਂ ਵੇਖਿਆ ਕਿ ਦਰਦ ਵੀ ਜਿਹੜਾ ਉਹਨਾਂ ਨੇ ਦੱਸਿਆ ਹੈ ਦਿਲ ਦਾ, ਬਜ਼ੁਰਗ ਮਾਤਾ ਵੀ ਇੱਥੇ ਆਹ ਹਾਲਾਤ ਨੇ। ਇਹ ਤਸਵੀਰਾਂ ਮੈਂ ਕਹਾਂਗਾ ਕਿ ਸਾਂਝੀਆਂ ਕੀਤੀਆਂ ਜਾਣ, ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ। ਹਾਈਵੇ ਦੇ ਉੱਪਰ ਇੱਕ ਝੌਂਪੜੀ ਲਗਾਈ ਬੈਠੇ ਇਹ ਬਜ਼ੁਰਗ ਪਰਿਵਾਰ ਹੈ। ਸਰ, ਤੁਹਾਡਾ ਕੀ ਨਾਮ ਹੈ? ਇੱਕ ਵੀਰ ਉਹਨਾਂ ਦੇ ਨਜ਼ਦੀਕ ਰਹਿੰਦੇ ਸੀ ਕਿਸੇ ਸਮੇਂ ਤੇ ਉਹ ਅੱਜ ਆਏ ਨੇ ਗੱਲਬਾਤ ਕਰਦੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ, ਹਾਲਾਤ ਵੇਖੇ ਇੱਥੇ? ਹਾਂਜੀ। ਮੈਨੂੰ ਲੱਗਦਾ ਤੁਹਾਡਾ ਵੀ ਮਨ ਭਰਿਆ।
ਮਨ ਨਾ ਭਰ ਬੇਟਾ, ਮਨ ਨਾ ਭਰ।
ਹਾਂਜੀ।
ਮੇਰੇ ਕੋਲ ਕੱਲੇ ਕੋਲ ਪੈਸੇ ਹੁੰਦੇ, ਮੈਂ ਕੱਲਾ ਕਰ ਦਿੰਦਾ।
ਹਾਂ, ਇਹੋ ਹੀ ਸੋਚਣ ਡਿਆ ਹੈ।
ਜੀ।
ਪਰ ਮੇਰੇ ਕੋਲ ਕੱਲੇ ਕੋਲ ਪੈਸੇ ਨਹੀਂ ਹੈਗੇ।
ਏਦਾਂ ਨਾ, ਏਦਾਂ ਨਾ ਕਰ।
ਨਾ ਪੁੱਤ, ਏਦਾਂ ਨਹੀਂ ਕਰਨਾ।
ਜੀ। ਤੁਸੀਂ ਇਹਨਾਂ ਦੇ ਗੁਆਂਢ ਰਹਿੰਦੇ ਸੀ?
ਇਹ ਪੋਤੀ ਆ ਮੇਰਾ, ਅੱਛਾ। ਤੁਸੀਂ ਆਏ ਹੀ।
ਨਹੀਂ, ਨਹੀਂ, ਤੁਸੀਂ ਇਹਨਾਂ ਦੇ ਗੁਆਂਢ ਰਹਿੰਦੇ ਹੋ?
ਇੱਥੇ ਰਹਿੰਦਾ ਸੀ ਮੈਂ ਕਿਰਾਏ ਦੇ ਪਿੱਛੇ।
ਇਹ ਰੱਬ ਹੀ ਆ, ਰੱਬ
ਤੇ ਉਦੋਂ ਅੱਜ ਤੋਂ 3, 3.5, 4 ਸਾਲ ਪਹਿਲਾਂ।
ਅੱਛਾ ਜੀ।
ਇਹ ਉਦੋਂ ਦੇ ਲਾ ਕੇ ਬੈਠੇ ਟੈਂਟ।
ਅੱਛਾ ਜੀ। ਤੇ ਕਿਵੇਂ ਦੀ ਇਹਨਾਂ ਦੀ ਮਦਦ ਹੋਣੀ ਚਾਹੀਦੀ ਹੈ? ਕੋਈ ਦਾਨੀ ਸੱਜਣਾਂ ਨੂੰ ਕਹਿਣਾ ਚਾਹੋਗੇ ਕੋਈ? ਹਾਂਜੀ।
ਪੁੱਤ।
ਦਾਨੀ ਸੱਜਣਾਂ ਨੂੰ ਉਹ ਕਹਿਣਾ ਚਾਹੁੰਦਾ, ਇਹਨਾਂ ਦਾ ਵਿਚਾਰਿਆਂ ਦਾ ਕੋਈ ਸੋਚੋ। ਜੇ ਮੇਰੇ ਕੋਲ ਪੈਸੇ ਹੁੰਦੇ, ਮੈਂ ਇਕੱਲਾ ਕਰ ਦਿੰਦਾ, ਮੇਰੇ ਕੋਲ ਇੰਨੇ ਪੈਸੇ ਨਹੀਂ ਗੇ।
ਅੱਛਾ ਜੀ। ਵੈਸੇ ਤੁਸੀਂ ਇੱਥੇ ਕੀ ਵੇਖਿਆ ਜਦੋਂ ਹਾਲਾਤ ਵੇਖੇ, ਕਿ ਇੱਥੇ ਕੋਈ ਐਕਸੀਡੈਂਟ ਵੀ ਹੋਇਆ ਸੀ ਪਹਿਲਾਂ?
ਹਾਂਜੀ, ਇੱਥੇ ਮੇਰੀਆਂ ਅੱਖਾਂ ਦੇ ਸਾਹਮਣੇ ਇੱਥੇ ਐਕਸੀਡੈਂਟ ਹੋਇਆ ਹੈ।
ਜੀ।
ਇੱਕ ਗੱਡੀ ਇੱਧਰੋਂ ਆ ਰਹੀ, ਛੋਟੀ ਇੱਧਰੋਂ ਜਾ ਰਹੀ।
ਜੀ ਜੀ।
ਉੱਧਰੋਂ ਜਿਹੜੀ ਗੱਡੀ ਆ ਰਹੀ ਸੀ, ਉਹ ਲੇਡੀਜ਼ ਚਲਾ ਰਹੀ, ਉਹਨੂੰ ਪਤਾ ਨਹੀਂ ਕਿ ਉਹਦਾ ਸੰਤੁਲਨ ਵਿਗੜਿਆ, ਕੀ ਹੋਇਆ, ਮੈਨੂੰ ਨਹੀਂ ਪਤਾ।
ਜੀ। ਜੀ ਜੀ।
ਇੱਧਰੋਂ ਗੱਡੀ ਡਿਵਾਈਡਰ 'ਚ ਵੱਜ ਕੇ ਦੂਸਰੀ ਸਾਈਡ ਗਈ।
ਜੀ।
ਉੱਧਰੋਂ ਗੱਡੀ ਜਿਹੜੀ ਆ ਰਹੀ ਸੀ, ਉਹ ਗੱਡੀ ਦੇ ਉੱਤੇ ਉਹ ਜਾ ਕੇ ਡਿੱਗੀ।
ਜੀ। ਅੱਛਾ ਜੀ।
ਤੇ ਜਿਹੜੀ ਗੱਡੀ ਦੇ ਉੱਤੇ ਡਿੱਗੀ, ਉੱਥੇ ਦੋ ਜਨਾਨੀਆਂ ਮਰੀਆਂ।
ਅੱਛਾ ਜੀ।
ਬੜਾ ਨੁਕਸਾਨ ਹੋਇਆ।
ਜੀ।
ਉਹ ਮੇਰੀਆਂ ਅੱਖਾਂ ਦੇ ਅਗਾੜੀ ਸੀਨ ਆਉਂਦਾ ਸਾਹਮਣੇ, ਹਾਂਜੀ, ਵੀ ਇੱਥੇ ਰਾਤ ਬਰਾਤੇ ਕੋਈ ਗੱਡੀ ਆਵੇ, ਨੈਸ਼ਨਲ ਹਾਈਵੇ ਆ, ਤੇ ਟਰੱਕ ਵੱਡੇ ਵੱਡੇ ਆਉਂਦੇ ਆ, ਜੀ।
ਜੀ। ਜੀ।
ਤੇ ਜੇ ਇਹਨਾਂ ਨੂੰ ਰਾਤ ਨੂੰ ਕੋਈ ਲੈ ਗਿਆ ਧੂ ਕੇ ਵਿਚਾਰਿਆਂ ਗਰੀਬਾਂ ਨੂੰ।
ਜੀ।
ਤੇ ਮੈਂ ਤੇ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਇੱਥੇ ਨਾ ਰਹੋ ਵੀ ਤੇ ਜੇ ਇਸ ਤਰ੍ਹਾਂ ਹੋਇਆ, ਉਹ ਆਂਹਦੇ ਰੱਬ ਆ, ਮਾਰ ਲੂ, ਮਾਰ ਲੂ ਜਿੰਦਾ, ਅਸੀਂ ਤੇ ਅੱਜ ਵੀ ਮਰੇ, ਕੱਲ੍ਹ ਵੀ ਮਰੇ।
ਜੀ। ਤੇ ਜਿਹੜੇ ਦਾਨੀ ਸੱਜਣ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਉਹਨਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ ਵੀ ਇਹਨਾਂ ਦਾ ਕੁਛ ਨਾ ਕੋਈ ਸੋਚੋ, ਘਰ ਬਣਾ ਕੇ ਦਿਓ ਜਾਂ ਜੋ ਵੀ ਕਰਨਾ। ਇੱਥੇ ਇਹ ਮਾਤਾ ਜਿਸ ਤਰ੍ਹਾਂ ਵੀ ਕਹਿੰਦੀ ਹੈ, ਜੇ ਮਾਤਾ ਕਹਿੰਦੀ ਮੈਂ ਇੱਥੇ ਹੀ ਰਹਿਣਾ, ਤੇ ਇੱਥੇ ਹੀ ਰੱਖਣਾ ਇਹਨੂੰ।
ਜੀ। ਹਾਂਜੀ।
ਜੇ ਉਹ ਕਹਿੰਦੀ ਹੈ ਵੀ ਮੈਂ ਹੋਰ ਪਾਸੇ ਜਾ ਸਕਦੀ, ਠੀਕ ਆ, ਨਹੀਂ ਤੇ ਜਿਸ ਤਰ੍ਹਾਂ ਮਾਤਾ ਕਹਿੰਦੀ ਆ, ਮੈਂ ਉਹਨਾਂ ਨੂੰ ਕਹਿੰਦਾ ਵੀ ਇਹ ਮਾਤਾ ਦੀ ਇੱਕ ਇੱਛਾ ਪੁਗਾ ਦਿਓ।
ਜੀ।
ਜੇ ਕਹਿੰਦੀ ਇੱਥੇ ਆ, ਇੱਥੇ ਵੀ ਪ੍ਰਬੰਧ ਹੋ ਸਕਦਾ, ਇਹਦੇ ਉੱਤੇ ਬੜਾ ਕੁਝ ਬਣ ਸਕਦਾ, ਸਰਕਾਰੀ ਥਾਂ ਵਾ ਉਹ।
ਜੀ।
ਜਿਸ ਤਰ੍ਹਾਂ ਇਹ ਮਾਤਾ ਕਹਿੰਦੀ ਆ ਨਾ, ਇਹਨਾਂ ਜੋ ਵੀ ਕਹਿੰਦੇ ਉਸ ਤਰ੍ਹਾਂ ਹੋਣਾ ਚਾਹੀਦਾ।
ਜੀ। ਤੁਸੀਂ ਕੀ ਕੰਮ ਕਰਦੇ ਵੈਸੇ, ਇਹਨਾਂ ਦੇ ਲਾਗੇ ਰਹਿੰਦੇ, ਕੀ ਕੰਮ ਕਰਦੇ ਤੁਸੀਂ?
ਮੈਂ ਆਰਮੀ ਚੋਂ ਰਿਟਾਇਰ ਹਾਂ।
ਜੀ ਜੀ।
ਤੇ ਹੁਣ ਮੈਂ ਪੰਜਾਬੀ ਲੋਕ ਗਾਇਕ ਪ੍ਰਗਟ ਸੇਖਾਂ ਵਾਲਾ, YouTube ਤੇ ਆਪਣੇ ਗਾਣੇ ਆ।
ਅੱਛਾ। ਅੱਛਾ ਜੀ।
ਤੇ ਇਸ ਟਾਈਮ ਮੈਂ ਗਾਇਕੀ ਦਾ ਹੀ ਕੰਮ ਕਰਦਾ।
ਤੇ ਜਦੋਂ ਬਾਹਰ ਨਿਕਲ ਕੇ ਇਹਨਾਂ ਦੇ ਹਾਲਾਤ ਵੇਖੇ ਤੇ ਮਨ ਭਰ ਗਿਆ?
ਮਨ ਭਰ ਗਿਆ।